ਫਗਵਾੜਾ ਸ਼ਹਿਰ ਅੰਦਰ ਆਏ ਦਿਨ ਚੋਰੀਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਹਨ। ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਫਗਵਾੜਾ ਸ਼ਹਿਰ ਦੇ ਮੁਹੱਲਾ ਚਾਚੋਕੀ ਕਲੋਨੀ ਦਾ, ਜਿੱਥੇ ਕਿ ਕੁਝ ਦਿਨ ਪਹਿਲਾਂ ਆਪਣੇ ਪਿੰਡ ਗਏ ਹੋਏ ਵਿਅਕਤੀ ਦੇ ਘਰ ਵਿੱਚ ਲੱਖਾਂ ਰੁਪਏ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਚੋਰ ਰਫੂ ਚੱਕਰ ਹੋ ਗਏ। ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਦੇ ਦਾਮਾਦ ਅਤੇ ਬੇਟੀ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਪਿੰਡ ਗਏ ਹੋਏ ਸਨ ਅਤੇ ਉਹਨਾਂ ਦੇ ਘਰ ਲੱਖਾਂ ਦੀ ਚੋਰੀ ਹੋ ਗਈ। ਦੇਖੋ ਕੀ ਹੈ ਸਾਰਾ ਮਾਮਲਾ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ।
किरण।
किरण जी, आज आपके घर पे कह रहे चोरी हुई है, क्या क्या हुआ है ये बताइए।
हाँ जी, सु- सवेरे सवेरे फोन किया आंटी ने कि मतलब तू आके देख, तेरे घर पे चोरी हो गई, ਉੱਪਰਲਾ ਗੇਟ ਮਤਲਬ ਵਿੰਗਾ ਹੋਇਆ ਪਿਆ। ਤੇ ਅਸੀਂ ਆਏ ਸਵੇਰੇ ਤੇ ਅਸੀਂ ਦੇਖਿਆ ਤਾਲਾ ਤਾਲਾ ਤੋੜ ਕੇ ਤਾਂ ਚੋਰੀ ਹੋਈ ਪਿਆ। ਜਿੱਦਾਂ ਤਿੰਨ ਲੱਖ ਦਾ ਜੁਐਲਰੀ ਸੀਗਾ, ਮੇਰਾ ਭਰਾ ਦਾ ਵਿਆਹ ਸੀਗਾ, ਦਸੰਬਰ 'ਚ ਰੱਖਿਆ ਸੀਗਾ, ਤੇ ਡੇਢ ਲੱਖ ਕੈਸ਼ ਵੀ ਪਿਆ ਸੀ, ਉਹਦਾ ਫੋਨ ਵੀ ਸੀ ਨਵਾਂ, ਹਜੇ ਕਿਸ਼ਤ ਹਜੇ ਭਰਦੇ ਆ ਸੀ ਫੋਨ ਦੇ ਕਿਸ਼ਤ ਦੇ ਅਸੀਂ, ਉਹ ਵੀ ਫੋਨ ਵੀ ਸੀਗਾ, ਭਾਂਡੇ ਵੀ ਸੀਗੇ ਪਿੱਤਲ ਦੇ ਰੱਖ- ਰੱਖੇ ਸੀਗੇ ਬੈੱਡ ਤੇ, ਉਹ ਵੀ ਲੈ ਗਏ ਆ।
ਤੇ ਜਿਹੜਾ ਇਹ ਕੰਪਿਊਟਰ ਵਗੈਰਾ ਸੀਗਾ ਉਹ?
ਕੰਪਿਊਟਰ ਵੀ ਮੇਰਾ ਭਰਾ ਹੁਣ ਨ- ਨਵਾਂ ਲਿਆ ਸੀ, ਇੱਥੇ ਰੱਖਿਆ ਸੀ, ਕਹਿੰਦਾ ਹੁਣ ਘਰ ਬੈ ਕੇ ਜਿੱਦਾਂ ਕੰਮ ਕਰਨਾ। ਕੰਪਿਊਟਰ ਵੀ ਜਦ ਲੈਪਟਾਪ ਲੈ ਗਿਆ, ਜਿਹੜਾ ਉਹਦੇ ਬੈਟਰੀ ਪੁੱਟੀ ਉਹ ਛ- ਛੱਡ ਗਿਆ ਬੈਟਰੀ, ਲੈਪਟਾਪ ਜਿਹੜਾ ਸੀਗਾ ਉਹ ਲੈ ਗਿਆ ਚੱਕ ਕੇ।
ਕੀ ਲੱਗ ਰਿਹਾ ਤੁਹਾਨੂੰ, ਕਿੰਨੇ ਕੁ ਵਜੇ ਦੀ ਘਟਨਾ ਹੈ ਇਹ? ਰਾਤ ਦੀ ਹੈ ਕਿ ਦਿਨ ਦੀ ਹੈ?
ਰਾਤ ਦੀ ਆ ਭਾਜੀ, ਕਿਉਂਕਿ ਰਾਤੀ ਤਾਂ ਇੱਥੇ ਸਾਰੇ ਸੁੱਤੇ ਪਏ ਹੁੰਦੇ ਗੁਆਂਢੀ ਫੇਰ।
ਅੱਛਾ ਜੀ।
ਰਾਤ ਦਾ ਹੀ ਕੰਮ ਹੈ, ਦਿਨੇ ਤੇ ਫਿਰ ਹੁੰਦਾ ਨਹੀਂ ਇਹ ਕੰਮ।
ਕੀ ਲੱਗ ਰਿਹਾ, ਕਿੱਧਰ ਦੀ ਆਇਆ, ਗਲੀ ਵੱਲ ਦੀ ਚੋਰ ਜਾਂ ਕੋਠੇ ਵੱਲ ਦੀ, ਕੀ ਲੱਗ ਰਿਹਾ ਤੁਹਾਨੂੰ?
ਕੋਠੇ ਵੱਲ ਦੇ ਆਇਆ ਭਾਜੀ, ਗਲੀ ਵੱਲ ਤੋਂ ਜਿੱਦਾਂ ਆ ਨਹੀਂ ਸਕਦਾ ਕਿ ਆਲੇ ਦੁਆਲੇ ਸਾਰੇ ਲੋਕ ਆ। ਕੋਠੇ ਵੱਲ ਦੀ ਗਏ ਆ, ਇੱਧਰ ਕੰਧ ਸਾਡੇ ਨਾਲ ਲੱਗਦੀ ਆ, ਉੱਥੇ ਗਏ ਆ।
ਕੋਈ ਕੈਮਰੇ ਵਗੈਰਾ ਗਲੀ 'ਚ ਕੋਈ?
ਕੈਮਰੇ ਭਾਜੀ ਗਲੀ 'ਚ ਹੈ ਨਹੀਂ ਕਿਤੇ ਵੀ।
ਪੁਲਿਸ ਆ ਗਈ ਸੀ ਹੁਣ ਮੌਕੇ ਤੇ?
ਹਾਂਜੀ, ਪੁਲਿਸ ਆਈ ਸੀ, ਅਸੀਂ ਕੰਪਲੇਂਟ ਪੁਲਿਸ ਆਈ ਸੀ, ਉੱਦਾਂ ਹੀ ਲਿਖ ਲੁੱਕ ਕੇ ਲੈ ਗਈ ਆ ਪੁਲਿਸ ਵਾਲੇ।
ਤੁਹਾਡੇ ਮੁਤਾਬਕ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਲੱਗਦਾ?
ਭਾਜੀ ਪੰਜ ਛੇ ਲੱਖ ਦਾ ਤਾਂ ਹੋ ਹੀ ਗਿਆ, ਤੁਹਾਨੂੰ ਪਤਾ ਹੀ ਆ ਹੁਣ।
ਠੀਕ।
ਹਾਂਜੀ, ਇੰਨਾ ਕੀ ਹੋ ਗਿਆ ਸਾਡਾ ਬਸ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਇਨਸਾਫ ਦੀ?
ਭਾਜੀ ਅਸੀਂ ਇਹੀ ਮੰਗ ਕਰਦੇ, ਅਮਲੀਆਂ ਦੇ ਕੰਮ ਇਹ ਉਹ ਉਹਨਾਂ ਦਾ ਹੀ ਕੰਮ ਹੋਣਾ ਹੈ, ਤੁਸੀਂ ਬਸ ਇਹ ਕਰੋ, ਉਹਨਾਂ ਨੂੰ ਬਸ ਫੜੋ, ਦੇਖੋ ਹੁਣ ਕਿਹਨੇ ਕੀਤਾ ਕਿਹਨੇ ਕਿਹਨੇ।
ਤੇ ਹੁਣ ਆਉਣ ਵਾਲੇ ਦਿਨਾਂ 'ਚ ਜਿੱਦਾਂ ਤੁਸੀਂ ਦੱਸਿਆ ਤੁਹਾਡੇ ਬ੍ਰਦਰ ਦਾ ਵਿਆਹ ਹੈ, ਤੁਹਾਡੇ ਉੱਤੇ ਇੱਕਦਮ ਹੀ ਇੰਨੀ ਵੱਡੀ ਸਮੱਸਿਆ ਆ ਗਈ ਹੈ।
ਉਹੀ ਗੱਲ ਹੈ ਨਾ ਭਾਜੀ, ਅਸੀਂ ਹੁਣ ਇੰਨਾ ਮਤਲਬ ਮਿਹਨਤ ਨਾਲ ਪੈਸੇ ਜੋੜੇ ਸੀ, ਗਹਿਣੇ ਬਣਾਏ ਸੀ, ਹੁਣ ਸਾਰੇ ਹੁਣ ਲੁੱਟ ਖੋਹ ਕੇ ਕਰ ਲਿਆ ਅਮਲੀਆਂ ਨੇ, ਤਾਂ ਹੋਰ ਕੀ ਕਰਦੇ ਆ।
ਮੇਰਾ ਨਾਮ ਅਨਿਲ ਕੁਮਾਰ ਸਿੰਘ ਹੈ ਸਰ।
ਕਿੱਥੇ ਰਹਿਣ ਵਾਲੇ?
ਮੈਂ ਗੇਟਰ ਕਲਾਸ ਰਹਿੰਦਾ, ਮੇਰਾ ਸਹੁਰਾ ਸਾਹਿਬ ਦਾ ਮਕਾਨ ਹੈ।
ਅੱਛਾ, ਕੀ ਮਾਮਲਾ ਭਾਈ ਜਿਹੜਾ ਅੱਜ?
ਮਾਮਲਾ ਭਾਈ ਇਦਾਂ ਆ ਕਿ ਅ, ਅਸੀਂ ਸੁੱਤੇ ਪਏ ਸੀ ਸਵੇਰੇ, ਮਤਲਬ ਫੋਨ ਆਇਆ ਗੁਆਂਢੀਆਂ ਦਾ, ਇਹਨਾਂ- ਆਂਟੀ ਨੇ ਫੋਨ ਕੀਤਾ ਕਿ ਤੁਹਾਡਾ ਉੱਪਰ ਦਾ ਗੇਟ ਟੁੱਟਾ ਆ, ਆ ਕੇ ਦੇਖੋ, ਮਤਲਬ ਮੈਨੂੰ ਲੱਗਦਾ ਚੋਰੀ ਹੋਇਆ। ਅਸੀਂ ਆ ਕੇ ਬਾਹਰ ਲੋਕ ਤੋੜਿਆ ਦਾ ਚਾਬੀ ਹੈ ਨਹੀਂ ਸਾਡੇ ਕੋਲ। ਸਹੁਰਾ ਸਾਹਿਬ ਨੇ ਕਹਿੰਦਾ ਲੋਕ ਤੋੜੋ, ਲੋਕ ਤੋੜ ਕੇ ਦੇਖਿਆ, ਅੰਦਰ ਸਾਰਾ ਕੁਝ ਖਿਲਾਰਿਆ ਪਿਆ ਸਮਾਨ, ਤੁਹਾਡੇ ਸਾਹਮਣੇ ਹੀ ਦਿਖਾਇਆ ਤੁਸੀਂ, ਗੋਲਡ ਵੀ ਲੈ ਗਏ ਆ। ਵਿਆਹ ਸੀ ਮੁੰਡੇ ਦਾ ਅਗ- ਦਸੰਬਰ 'ਚ, ਉਹਨਾਂ ਨੇ ਗੋਲਡ ਬਣਵਾਇਆ ਤਿੰਨ ਲੱਖ ਰੁਪਏ ਦਾ ਜੀ। ਗੋ- ਉਹ ਤੇ ਮਤਲਬ ਸਹੁਰਾ ਮੇਰੇ ਸਾਲੇ ਦਾ, ਸਹੁਰਾ ਸਾਹਿਬ ਦੇ ਮੁੰਡੇ ਦਾ।
ਇਹ ਕਿਹੜੇ ਮੁੰਡੇ ਦਾ ਵਿਆਹ ਸੀ ਤੁਹਾਡਾ, ਕੀ ਰਿਸ਼ਤੇਦਾਰ? ਅੱਛਾ ਜੀ, ਕਦੋਂ ਦਾ ਵਿਆਹ ਸੀ?
ਦਸੰਬਰ ਦਾ ਸਰ।
ਠੀਕ ਹੈ ਜੀ। ਤੇ ਆ ਜਿਹੜਾ ਹੁਣ ਤੁਹਾਡੀ ਕਿੰਨੀ ਕਿੰਨੀ ਕੀ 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 ਚੋਰੀ ਹੋ ਗਿਆ ਤੁਹਾਡੇ?
ਮੈਂ ਅਹ ਉਹਨਾਂ ਦਾ ਵਿਆਹ ਦਾ ਜੋ ਵੀ ਸਮਾਨ ਲਿਆ ਸੀ, ਗੋਲਡ ਲਿਆ ਸੀ, ਬਣਵਾਇਆ ਸੀ ਇੱਥੇ ਜੇਪੀ ਜਿਊਲਰ ਤੋਂ ਤਿੰਨ ਲੱਖ ਰੁਪਏ ਦਾ ਜੀ, ਤੇ ਬਾਕੀ ਉਹ ਤਿੰਨ ਲੱਖ ਰੁਪਏ ਦਾ ਗੋਲਡ ਉਹ ਬਣਵਾਇਆ ਸੀ, ਉਹ ਲੈ ਕੇ ਜੀ, ਨਾਲੇ ਕੈਸ਼ ਸੀਗਾ ਡੇਢ ਲੱਖ ਰੁਪਈਆ, ਉਹ ਵੀ ਉਹ ਵੀ ਲੈ ਗਏ ਸਰ।
ਤੇ ਕੋਈ ਪੁਲਿਸ ਨੂੰ ਮੌਕੇ ਤੇ ਕੰਪਲੇਂਟ ਕੀਤੀ ਜਾਂ ਪੁਲਿਸ ਨੂੰ?
ਹਾਂ, ਪੁਲਿਸ ਨੂੰ ਕੰਪਲੇਨ ਕੀਤੀ ਸਰ, ਸੌ ਨੰਬਰ ਤੇ ਵੀ ਫੋਨ ਕੀਤਾ ਸੀ। ਉਹ ਤੋਂ ਬਾਅਦ ਫਿਰ ਇੰਡਸਟਰੀ ਜਾ ਕੇ ਆਏ, ਪੁਲਿਸ ਆਈ ਸੀ, ਉਹ ਲਿਖ ਕੇ ਕੰਪਲੇਨ ਲੈ ਕੇ ਗਏ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਕੱਲ ਨੂੰ ਆਓ, ਸਾਲਾ ਆ ਰਿਹਾ ਕੱਲ ਨੂੰ, ਉਹਨੂੰ ਨਾਲ ਲੈ ਕੇ ਆਓ ਤੇ ਅਸੀਂ ਕਾਰ ਕਾਰਵਾਈ ਕਰਾਂਗੇ।
ਤੇ ਮਕਾਨ ਹੈ ਕਿਹਦਾ ਵਾ? ਮਕਾਨ ਕਿਹਦਾ ਵਾ?
ਮਕਾਨ ਬਲਰਾਮ ਸਿੰਘ ਦਾ, ਮੇਰੇ ਸਹੁਰਾ ਸਹੁਰਾ ਸਾਹਿਬ ਦਾ ਜੀ।
ਤੇ ਤੁਸੀਂ ਰਹਿੰਦੇ ਇੱਥੇ?
ਹਾਂ, ਅਸੀਂ ਅਹ, ਨਹੀਂ, ਉਹ ਵੀ ਰਹਿੰਦੇ ਆ, ਮੈਂ ਨਹੀਂ, ਉਹ ਐਕਚੁਅਲੀ ਪਿੰਡ ਗਏ ਆ, ਉਹ ਸਰਵੇ ਚੱਲਦਾ ਪਿਆ ਨਾ ਬਿਹਾਰ।
ਟੋਟਲ ਕਿੰਨਾ ਕੁ ਨੁਕਸਾਨ ਆਪਣਾ ਹੋ ਗਿਆ ਲੱਗਦਾ?
ਲਗਭਗ ਸਰ ਘੱਟੋ ਘੱਟ ਨਾ ਵੀ ਤਾਂ ਉਹੀ ਕੈਸ਼ ਲੈ ਗਏ, ਜੁਐਲਰੀ ਹੈ, ਟੋਟਲ ਪੰਜ ਛੇ ਲੱਖ ਰੁਪਏ, ਛੇ ਲੱਖ ਰੁਪਏ ਨੁਕਸਾਨ ਹੋਇਆ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਤੋਂ ਬਸ ਇਹ ਮੰਗ ਕਰਦੇ, ਜਿਹੜੇ ਆ ਕੰਮ ਕਰਦੇ, ਲੁੱਟਾਂ ਖੋਹਾਂ ਕਰਦੇ ਪਏ, ਚੋਰੀਆਂ ਕਰਦੇ, ਉਹਨਾਂ ਨੂੰ ਕਾਬੂ ਪਾਇਆ ਜਾਵੇ ਤੇ ਨਾਲੇ ਜੋ ਸਾਡੀ ਉਹ ਨੁਕਸਾਨ ਹੋਇਆ ਸਾਨੂੰ ਮਿਲ ਜਾਵੇ।